ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀ। ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ, ਆਪਣਾ ਸਵਾਧਿਆਇ ਚੱਲ ਰਿਹਾ ਹੈ ਪਰਮਹੰਸ ਯੋਗਾਨੰਦ ਜੀ ਦੀ ਆਤਮ ਕਥਾ ਦਾ, ਇਕ ਯੋਗੀ ਦੀ ਆਤਮ ਕਥਾ। ਤੇ ਹੁਣ ਆਪਾਂ ਪਹੁੰਚੇ ਹੋਏ ਹਾਂ ਉਹਦੇ 37ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਮੇਰੀ ਅਮਰੀਕਾ ਰਵਾਨਗੀ। ਇਹਦੇ ਵਿੱਚ ਆਪਾਂ ਪਹਿਲਾਂ ਜਾਣਿਆ ਪਿਛਲੀ ਵੀਡੀਓ ਦੇ ਵਿੱਚ ਕਿ ਪਰਮਹੰਸ ਯੋਗਾਨੰਦ ਜੀ ਜਦੋਂ ਧਿਆਨ ਕਰਦੇ ਨੇ ਤਾਂ ਉਹਨਾਂ ਨੂੰ ਧਿਆਨ ਦੇ ਵਿੱਚ ਵਿਜ਼ਨਸ ਇਹ ਦਿਖਣ ਲੱਗ ਗਿਆ ਕਿ ਉਹਨਾਂ ਦਾ ਹੁਣ ਟਾਈਮ ਆ ਚੁੱਕਿਆ ਅਮਰੀਕਾ ਜਾਣ ਦਾ, ਤੇ ਆਪਣੇ ਗੁਰੂ ਸਾਹਿਬ ਕੋਲੋਂ ਉਹਨਾਂ ਨੂੰ ਪਰਮਿਸ਼ਨ ਮਿਲ ਚੁੱਕੀ ਹੈ, ਆਸ਼ੀਰਵਾਦ ਮਿਲ ਚੁੱਕਿਆ ਹੈ, ਤੇ ਪਰਮ ਪਿਤਾ ਪਰਮਾਤਮਾ ਤੋਂ ਵੀ ਉਹਨਾਂ ਨੂੰ ਆਸ਼ੀਰਵਾਦ ਪ੍ਰਾਪਤ ਹੋ ਚੁੱਕਿਆ ਹੈ, ਜਿਨ੍ਹਾਂ ਦਾ ਸੁਨੇਹਾ ਲੈ ਕੇ ਆਏ ਸੀ ਖੁਦ ਮਹਾਵਤਾਰ ਬਾਬਾ ਜੀ। ਤੇ ਹੁਣ ਉਹ ਆਪਣੇ ਗੁਰੂ ਸਾਹਿਬ ਦਾ, ਸ਼੍ਰੀ ਯੁਕਤੇਸ਼ਵਰ ਗਿਰੀ ਜੀ ਦਾ ਆਸ਼ੀਰਵਾਦ, ਉਹ ਕਹਿੰਦੇ ਨੇ ਕਿ ਜੋ ਮੈਨੂੰ ਮੇਰੇ ਗੁਰੂ ਸ਼੍ਰੀ ਯੁਕਤੇਸ਼ਵਰ ਜੀ ਨੇ ਆਸ਼ੀਰਵਾਦ ਦਿੱਤੇ ਸੀ, ਦੋਨੋਂ ਆਸ਼ੀਰਵਾਦ ਪੂਰੀ ਤਰ੍ਹਾਂ ਫਲੀਭੂਤ ਹੋਏ। ਤੇ ਯੋਗਾਨੰਦ ਜੀ ਕਹਿੰਦੇ, ਮੈਂ ਅਮਰੀਕਾ ਕਹਿੰਦੇ ਇਕੱਲਾ ਹੀ ਆਇਆ ਸੀਗਾ ਤੇ ਮੇਰਾ ਇੱਥੇ ਇੱਕ ਵੀ ਮਿੱਤਰ ਨਹੀਂ ਸੀ। ਕਹਿੰਦੇ ਪਰ ਮੈਂ ਦੇਖਿਆ ਕਿ ਅਮਰ ਅਧਿਆਤਮਿਕ ਸਿੱਖਿਆਵਾਂ ਨੂੰ ਗ੍ਰਹਿਣ ਕਰਨ ਵਾਸਤੇ ਹਜ਼ਾਰਾਂ ਆਤਮਾਵਾਂ ਇੱਥੇ ਇੰਤਜ਼ਾਰ 'ਚ ਬੈਠੀਆਂ ਹੋਈਆਂ ਨੇ। ਮਤਲਬ ਉਹਨਾਂ ਨੂੰ ਸੱਚੇ ਮਿੱਤਰ ਆਪਣੇ ਆਪ ਮਿਲਦੇ ਜਾ ਰਹੇ ਸੀਗੇ। ਅੱਗੇ ਉਹ ਦੱਸ ਰਹੇ ਨੇ, ਕਹਿੰਦੇ ਵਿਸ਼ਵ ਯੁੱਧ ਤੋਂ ਬਾਅਦ ਅਮਰੀਕਾ ਜਾਣ ਵਾਲੇ ਪਹਿਲੇ ਹੀ ਯਾਤਰੀ ਸਮੁੰਦਰੀ ਜਹਾਜ਼, ਜਿਹਦਾ ਨਾਮ ਸੀ thecityofsparta, ਉਹਦੇ ਤੇ ਸਵਾਰ ਹੋ ਕੇ ਕਹਿੰਦੇ ਮੈਂ august 1920 ਚ ਭਾਰਤ ਤੋਂ ਰਵਾਨਾ ਹੋ ਗਿਆ। ਕਹਿੰਦੇ ਪਾਸਪੋਰਟ ਬਣਾਉਣ ਲਈ ਆ ਰਹੀਆਂ ਲਾਲ ਫੀਤਾਸ਼ਾਹੀ ਦੀਆਂ ਅੜਚਣਾਂ ਨੂੰ ਜਿਹੜੀਆਂ ਸੀਗੀਆਂ ਉਹ ਚਮਤਕਾਰੀ ਢੰਗ ਨਾਲ ਆਪਣੇ ਆਪ ਦੂਰ ਹੁੰਦੀਆਂ ਚਲੀਆਂ ਗਈਆਂ ਤੇ ਮੈਂ ਜਹਾਜ਼ 'ਚ ਯਾਤਰਾ ਕਰਨ ਲਈ ਟਿਕਟ ਪ੍ਰਾਪਤ ਕਰਨ ਦੇ ਕਾਬਿਲ ਹੋ ਗਿਆ। ਕਹਿੰਦੇ 2 ਮਹੀਨਿਆਂ ਦੀ ਸਮੁੰਦਰੀ ਯਾਤਰਾ ਕਰਦਿਆਂ ਇੱਕ ਸਹਿ ਯਾਤਰੀ ਨੂੰ ਪਤਾ ਲੱਗਿਆ ਵੀ ਮੈਂ ਬੋਸਟਨ 'ਚ ਹੋਣ ਵਾਲੇ ਸੰਮੇਲਨ 'ਚ ਭਾਰਤ ਦੀ ਨੁਮਾਇੰਦਗੀ ਕਰਨ ਜਾ ਰਿਹਾ। ਕਹਿੰਦੇ ਪਹਿਲੀ ਵਾਰ ਉਹਨੇ ਇਹ ਨਾਮ ਉਚਾਰਿਆ ਮੇਰਾ, ਸਵਾਮੀ ਯੋਗਾਨੰਦ। ਕਹਿੰਦੇ ਪਰ ਬਾਅਦ ਦੇ ਵਿੱਚ ਅਮਰੀਕਾ 'ਚ ਇਸ ਨਾਮ ਦਾ ਮੈਂ ਆਦੀ ਹੋ ਗਿਆ, ਪਰ ਪਹਿਲੀ ਵਾਰ ਕਹਿੰਦੇ ਮੈਨੂੰ ਥੋੜਾ ਅਚੰਭਾ ਜ਼ਰੂਰ ਲੱਗਿਆ ਜਦੋਂ ਉਹਨੇ ਮੈਨੂੰ ਏਦਾਂ ਕਿਹਾ। ਫਿਰ ਕਹਿੰਦੇ ਅਗਲੇ ਵੀਰਵਾਰ ਦੀ ਰਾਤ ਨੂੰ ਸਾਡੇ ਮੁਸਾਫਰਾਂ ਨੂੰ ਇੱਕ ਭਾਸ਼ਣ ਦੇ ਕੇ ਧੰਨਵਾਦੀ ਬਣਾਓ। ਕਹਿੰਦੇ ਮੇਰਾ ਖਿਆਲ ਹੈ ਸਾਨੂੰ ਸਾਰਿਆਂ ਨੂੰ ਬੜਾ ਲਾਭ ਹੋਊਗਾ ਜੇ ਤੁਸੀਂ ਜ਼ਿੰਦਗੀ ਦਾ ਸੰਘਰਸ਼ ਤੇ ਇਸ ਨੂੰ ਕਿਸ ਤਰ੍ਹਾਂ ਜਿੱਤਿਆ ਜਾਵੇ ਇਸ ਵਿਸ਼ੇ ਤੇ ਬੋਲੋ। ਹੁਣ ਇੱਥੇ ਜਹਾਜ਼ ਦੇ ਵਿੱਚ ਉਹਨਾਂ ਨੂੰ ਪਹਿਲਾ ਸੱਦਾ ਜਿਹੜਾ ਹੈਗਾ ਬੋਲਣ ਦਾ ਉਹ ਮਿਲ ਚੁੱਕਿਆ ਸੀਗਾ। ਪਰ ਯੋਗਾਨੰਦ ਜੀ ਕਹਿੰਦੇ ਨੇ, ਕਹਿੰਦੇ ਅਫਸੋਸ ਕਿ ਬੁੱਧਵਾਰ ਆਉਂਦੇ ਕਹਿੰਦੇ ਮੈਂ ਇਹ ਦੇਖਿਆ ਪਹਿਲਾਂ ਮੈਨੂੰ ਆਪਣੀ ਜ਼ਿੰਦਗੀ ਦਾ ਸੰਘਰਸ਼ ਜਿੱਤਣਾ ਪਊਗਾ। ਕਹਿੰਦੇ ਅੰਗਰੇਜ਼ੀ 'ਚ ਭਾਸ਼ਣ ਦੇਣ ਵਾਸਤੇ ਮੈਂ ਆਪਣੇ ਵਿਚਾਰਾਂ ਨੂੰ ਇੱਕ ਲੜੀ 'ਚ ਪਰੋਣ ਦੇ ਬੜੇ ਯਤਨ ਕਰਦਾ ਰਿਹਾ, ਪਰ ਸਭ ਵਿਅਰਥ। ਕਹਿੰਦੇ ਅਖੀਰ ਥੱਕ ਹਾਰ ਕੇ ਮੈਂ ਕੀ ਕੀਤਾ, ਆਪਣੀ ਤਿਆਰੀ ਹੀ ਛੱਡਤੀ।
ਕਹਿੰਦੇ ਜ਼ੀਨ ਕਾਠੀ ਦੇਖਦਿਆਂ ਹੀ ਦੁਲੱਤੇ ਮਾਰਨ ਵਾਲੇ ਜੰਗਲੀ ਘੋੜੇ ਵਾਂਗ ਮੇਰੇ ਵਿਚਾਰ ਵੀ ਕਹਿੰਦੇ ਅੰਗਰੇਜ਼ੀ ਵਿਆਕਰਣ ਨਾਲ ਸਹਿਯੋਗ ਕਰਨ ਵਾਸਤੇ ਤਿਆਰ ਨਹੀਂ ਸੀ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਵੀ ਯੋਗਾਨੰਦ ਜੀ ਨੂੰ ਅੰਗਰੇਜ਼ੀ ਤਾਂ ਬਿਲਕੁਲ ਆਉਂਦੀ ਨਹੀਂ ਸੀਗੀ। ਪਰ ਕਹਿੰਦੇ ਗੁਰੂਦੇਵ ਦੇ ਭੂਤਕਾਲ 'ਚ ਦਿੱਤੇ ਗਏ ਭਰੋਸਿਆਂ ਦੇ ਸਿਰ ਤੇ ਮੈਂ ਵੀਰਵਾਰ ਨੂੰ ਜਹਾਜ਼ ਦੇ ਸੈਲੂਨ 'ਚ ਸਰੋਤਿਆਂ ਦੇ ਸਾਹਮਣੇ ਜਾ ਕੇ ਖੜਾ ਹੋ ਗਿਆ। ਕਹਿੰਦੇ ਮੇਰੇ ਮੂੰਹੋਂ ਇੱਕ ਵੀ ਸ਼ਬਦ ਨਹੀਂ ਸੀ ਨਿਕਲ ਰਿਹਾ ਤੇ ਮੈਂ ਸਰੋਤਿਆਂ ਦੇ ਸਾਹਮਣੇ ਡੁੰਨ ਵੱਟਾ ਬਣ ਕੇ ਖੜਾ ਰਿਹਾ। ਕਹਿੰਦੇ ਸਹਿਣਸ਼ੀਲਤਾ ਦਾ ਇਹ ਸੰਘਰਸ਼ 10 ਮਿੰਟ ਤੱਕ ਚੱਲਦਾ ਰਿਹਾ ਤੇ ਉਸ ਤੋਂ ਬਾਅਦ ਸਰੋਤਿਆਂ ਨੂੰ ਕਹਿੰਦੇ ਸਮਝ ਆ ਗਈ ਵੀ ਕਿਹੜੇ ਕਸ਼ਮਕਸ਼ ਚ ਆਂ ਮੈਂ। ਕਹਿੰਦੇ ਮੇਰੇ ਧਰਮ ਸੰਕਟ ਦੀ ਉਹਨਾਂ ਨੂੰ ਅਹਿਸਾਸ ਹੋ ਗਿਆ ਤੇ ਉਹ ਕਹਿੰਦੇ ਹੱਸਣ ਲੱਗ ਪਏ ਸਾਰੇ। ਉਸ ਵਕਤ ਦੀ ਹਾਲਤ ਕਹਿੰਦੇ ਮੇਰੇ ਵਾਸਤੇ ਬਿਲਕੁਲ ਹੱਸਣ ਵਾਲੀ ਨਹੀਂ ਸੀਗੀ। ਕਹਿੰਦੇ ਮੈਂ ਬਹੁਤ ਸ਼ਰਮਿੰਦਾ ਮਹਿਸੂਸ ਕਰ ਰਿਹਾ ਸੀ। ਕਹਿੰਦੇ ਮੈਂ ਉਸ ਸਮੇਂ ਇੱਕ ਰੋਸ਼ਪੂਰਨ ਪ੍ਰਾਰਥਨਾ ਆਪਣੇ ਗੁਰੂਦੇਵ ਵੱਲ ਸਹਾਇਤਾ ਵਾਸਤੇ ਪ੍ਰਵਾਹਿਤ ਕੀਤੀ। ਕਹਿੰਦੇ ਉਦੋਂ ਹੀ ਮੇਰੇ ਅੰਤਰਮਨ 'ਚ ਇੱਕਦਮ ਆਵਾਜ਼ ਆਈ, ਤੂੰ ਬੋਲ ਸਕਦਾ, ਬੋਲ। ਤਾਂ ਯੋਗਾਨੰਦ ਜੀ ਕਹਿੰਦੇ ਮੇਰੇ ਵਿਚਾਰਾਂ ਨੇ ਤੁਰੰਤ ਅੰਗਰੇਜ਼ੀ ਭਾਸ਼ਾ ਨਾਲ ਦੋਸਤੀ ਕਰ ਲਈ। ਕਹਿੰਦੇ 45 ਮਿੰਟ ਤੱਕ ਭਾਸ਼ਣ ਚੱਲਦਾ ਰਿਹਾ ਤੇ ਸਰੋਤੇ ਅਖੀਰ ਤੱਕ ਮੰਤਰ ਮੁਗਧ ਹੋਏ ਬੈਠੇ ਰਹੇ ਤੇ ਸੁਣਦੇ ਰਹੇ। ਕਹਿੰਦੇ ਉਸ ਭਾਸ਼ਣ ਨਾਲ ਮੈਨੂੰ ਅਮਰੀਕਾ ਦੀਆਂ ਕਈ ਹੋਰ ਸੰਸਥਾਵਾਂ ਵੱਲੋਂ ਭਾਸ਼ਣ ਦੇਣ ਵਾਸਤੇ ਫਿਰ ਨਿਮੰਤਰਣ ਅੱਗੇ ਹੋਰ ਵੀ ਮਿਲੇ। ਹੁਣ ਅੱਗੇ ਉਹ ਦੱਸਦੇ ਨੇ ਕਮਾਲ ਦੀ ਗੱਲ। ਕਹਿੰਦੇ ਭਾਸ਼ਣ ਕੀ ਦਿੱਤਾ ਸੀ, ਲੱਖ ਕੋਸ਼ਿਸ਼ਾਂ ਦੇ ਬਾਵਜੂਦ ਮੈਨੂੰ ਯਾਦ ਨਹੀਂ ਸੀ ਆ ਰਿਹਾ। ਕਹਿੰਦੇ ਵਿਵੇਕਸ਼ੀਲ ਪੁੱਛਗਿੱਛ ਕਰਨ ਤੇ ਦੂਜੇ ਮੁਸਾਫਰਾਂ ਤੋਂ ਸਿਰਫ ਇੰਨਾ ਹੀ ਪਤਾ ਲੱਗਿਆ ਵੀ ਮੈਂ ਸ਼ੁੱਧ ਅੰਗਰੇਜ਼ੀ 'ਚ ਅਤਿਅੰਤ ਪ੍ਰੇਰਣਾਦਾਇਕ ਭਾਸ਼ਣ ਜਿਹੜਾ ਉਹ ਦਿੱਤਾ ਸੀ। ਉਹਨਾਂ ਤੋਂ ਕਹਿੰਦੇ ਇਹ ਆਨੰਦਦਾਇਕ ਖਬਰ ਸੁਣ ਕੇ ਉਸ ਔਖੀ ਘੜੀ 'ਚ ਸਹਾਇਤਾ ਕਰਨ ਵਾਲੇ ਆਪਣੇ ਗੁਰੂਦੇਵ ਦਾ ਮੈਂ ਨਿਮਰਤਾ ਪੂਰਵਕ ਕਹਿੰਦੇ ਧੰਨਵਾਦ ਕੀਤਾ ਤੇ ਮੈਨੂੰ ਨਵੇਂ ਸਿਰੇ ਤੋਂ ਵਿਸ਼ਵਾਸ ਹੋ ਗਿਆ ਵੀ ਉਹ ਦੇਸ਼ ਕਾਲ ਦੀਆਂ ਹੱਦਾਂ ਤੋਂ ਪਰੇ ਹਮੇਸ਼ਾ ਮੇਰੇ ਅੰਗ ਸੰਗ ਹੈਗੇ ਨੇ ਤੇ ਰਹਿਣਗੇ। ਕਹਿੰਦੇ ਬਾਕੀ ਰਹਿੰਦੀ ਸਮੁੰਦਰੀ ਯਾਤਰਾ ਦੇ ਦੌਰਾਨ ਮੈਂ ਕਦੇ ਕਦਾਈ ਬੋਸਟਨ ਸੰਮੇਲਨ 'ਚ ਅੰਗਰੇਜ਼ੀ 'ਚ ਭਾਸ਼ਣ ਦੇਣ ਦੀ ਅਗਨੀ ਪ੍ਰੀਖਿਆ ਦਾ ਖਿਆਲ ਕਰਕੇ ਕਹਿੰਦੇ ਕੰਬ ਉੱਠਦਾ ਸੀਗਾ। ਕਹਿੰਦੇ ਮੈਂ ਤਹਿ ਦਿਲੋਂ ਪ੍ਰਾਰਥਨਾ ਕਰਦਾ, ਪਰਮ ਪਿਤਾ ਪਰਮਾਤਮਾ, ਤੁਸੀਂ ਹੀ ਮੇਰੀ ਇੱਕੋ ਇੱਕ ਪ੍ਰੇਰਣਾ ਸਰੋਤ ਬਣਨ ਦੀ ਕਿਰਪਾਲਤਾ ਕਰੋ। ਅੱਗੇ ਦੱਸਦੇ ਨੇ, ਕਹਿੰਦੇ thecityofsparta, ਮਤਲਬ ਜਿਹੜੇ ਉਹ ਸਮੁੰਦਰੀ ਜਹਾਜ਼ ਦੇ ਵਿੱਚ ਸਵਾਰ ਸੀਗੇ, ਕਹਿੰਦੇ ਸਤੰਬਰ ਦੇ ਉੱਤਰਾਰਧ 'ਚ ਬੋਸਟਨ ਬੰਦਰਗਾਹ ਤੇ ਜਾ ਲੱਗਿਆ। ਕਹਿੰਦੇ 6 octuber 1920 ਨੂੰ ਮੈਂ ਧਰਮ ਸੰਮੇਲਨ 'ਚ ਅਮਰੀਕਾ ਦੇ ਵਿੱਚ ਆਪਣਾ ਪਹਿਲਾ ਭਾਸ਼ਣ ਦਿੱਤਾ। ਭਾਸ਼ਣ ਦਾ ਕਹਿੰਦੇ ਚੰਗਾ ਖਾਸਾ ਸਵਾਗਤ ਹੋਇਆ।
ਕਹਿੰਦੇ ਮੈਂ ਸੁੱਖ ਦਾ ਸਾਹ ਲਿਆ। ਕਹਿੰਦੇ ਅਮਰੀਕਨ ਯੂਨੀਟੇਰੀਅਨ ਐਸੋਸੀਏਸ਼ਨ ਦੇ ਫਰਾਖ ਦਿਲ ਸਕੱਤਰ ਨੇ ਸੰਮੇਲਨ ਦੀ ਕਾਰਵਾਈ ਤੇ ਆਪਣੇ ਵਿਚਾਰ ਇਸ ਤਰ੍ਹਾਂ ਪ੍ਰਗਟ ਕੀਤੇ ਉਹਨਾਂ ਨੇ ਫਿਰ। ਕਹਿੰਦੇ ਰਾਂਚੀ ਦੇ ਬ੍ਰਹਮਚਾਰਿਆ ਆਸ਼ਰਮ ਤੋਂ ਆਏ ਪ੍ਰਤੀਨਿਧੀ ਸਵਾਮੀ ਯੋਗਾਨੰਦ ਆਪਣੀ ਸੰਸਥਾ ਵੱਲੋਂ ਸੰਮੇਲਨ ਲਈ ਸ਼ੁਭ ਕਾਮਨਾਵਾਂ ਲੈ ਕੇ ਆਏ। ਧਾਰਾ ਪ੍ਰਵਾਹ ਅੰਗਰੇਜ਼ੀ 'ਚ ਬੋਲਦਿਆਂ ਉਹਨਾਂ ਨੇ ਦਾਰਸ਼ਨਿਕ ਵਿਸ਼ੇਸ਼ਤਾ ਵਾਲੇ ਵਿਸ਼ੇ ਧਰਮ ਗਿਆਨ ਤੇ ਬੜਾ ਤੇਜਸਵੀ ਭਾਸ਼ਣ ਦਿੱਤਾ, ਜਿਹਨੂੰ ਵੱਡੇ ਪੱਧਰ ਤੇ ਵੰਡਣ ਲਈ ਇੱਕ ਕਿਤਾਬਚੇ ਦੇ ਰੂਪ 'ਚ ਛਪਵਾਇਆ ਗਿਆ। ਕਹਿੰਦੇ ਉਹਨਾਂ ਨੇ ਆਪਣੇ ਭਾਸ਼ਣ 'ਚ ਜ਼ੋਰ ਦੇ ਕੇ ਕਿਹਾ ਵੀ ਧਰਮ ਵਿਸ਼ਵ ਵਿਆਪਕ ਹੈ ਤੇ ਇੱਕ ਹੈ। ਕਿਸੇ ਖਾਸ ਰੀਤੀ ਰਿਵਾਜ ਨੂੰ ਸਰਵ ਵਿਆਪਕ ਬਣਾਉਣਾ ਸਾਡੇ ਵਾਸਤੇ ਸੰਭਵ ਨਹੀਂ ਹੋ ਸਕੂਗਾ, ਪਰ ਧਰਮ ਦੇ ਵਿੱਚ ਮੌਜੂਦ ਅਟਲ ਸੱਚਾਈਆਂ ਨੂੰ ਅਸੀਂ ਸਰਵ ਵਿਆਪਕ ਬਣਾ ਸਕਦੇ ਹਾਂ ਤੇ ਸਾਰੇ ਵਿਸ਼ਵ ਨੂੰ ਉਹਨਾਂ ਨੂੰ ਅਪਣਾਉਣ ਲਈ ਕਿਹਾ ਜਾ ਸਕਦਾ ਹੈ। ਹੁਣ ਅੱਗੇ ਦੱਸਦੇ ਨੇ ਯੋਗਾਨੰਦ ਜੀ, ਕਹਿੰਦੇ ਮੇਰੇ ਪਿਤਾ ਜੀ ਵੱਲੋਂ ਦਿੱਤੀ ਗਈ ਵੱਡੀ ਰਕਮ ਦੇ ਸਹਾਰੇ ਸੰਮੇਲਨ ਖਤਮ ਹੋਣ ਤੋਂ ਬਾਅਦ ਵੀ ਮੇਰਾ ਅਮਰੀਕਾ 'ਚ ਠਹਿਰਨਾ ਸੰਭਵ ਹੋ ਗਿਆ। ਕਹਿੰਦੇ ਅਤਿਅੰਤ ਸਧਾਰਨ ਹਾਲਤਾਂ 'ਚ ਬੇਸ਼ੱਕ ਉਹ ਰਹੇ ਉੱਥੇ ਬੋਸਟਨ 'ਚ, ਪਰ ਫਿਰ ਵੀ ਉਹ ਕਹਿੰਦੇ 3 ਸਾਲ ਮੇਰੇ ਬੜੇ ਵਧੀਆ ਲੰਘ ਗਏ। ਇਸ ਸਮੇਂ ਦੌਰਾਨ ਕਹਿੰਦੇ ਮੈਂ ਕਈ ਸਿੱਖਿਆ ਕਲਾਸਾਂ ਚਲਾਈਆਂ, ਸਰਵਜਨਿਕ ਭਾਸ਼ਣ ਦਿੱਤੇ ਤੇ ਇੱਕ ਕਾਵਿ ਪੁਸਤਕ ਸੌਂਗਸ ਆਫ the ਸੋਲ, ਮਤਲਬ ਆਤਮਾ ਦੇ ਗੀਤ ਲਿਖੀ, ਜਿਸ ਦਾ ਮੁੱਖ ਬੰਦ ਕਹਿੰਦੇ ਸਿਟੀ ਆਫ ਨਿਊਯਾਰਕ ਦੇ ਪ੍ਰਧਾਨ ਡਾਕਟਰ ਫਰੈਡਰਿਕ ਬੀ ਰੋਬਿਨਸਨ ਨੇ ਲਿਖਿਆ ਸੀਗਾ। ਫਿਰ ਕਹਿੰਦੇ 1924 'ਚ ਮੈਂ ਪੂਰੇ ਅਮਰੀਕਾ ਮਹਾਦੀਪ ਦੀ ਯਾਤਰਾ ਕੀਤੀ ਤੇ ਮੁੱਖ ਸ਼ਹਿਰਾਂ 'ਚ ਹਜ਼ਾਰਾਂ ਲੋਕਾਂ ਦੇ ਸਾਹਮਣੇ ਭਾਸ਼ਣ ਦਿੱਤੇ। ਕਹਿੰਦੇ ਜਦੋਂ ਮੈਂ ਸਿਆਟਲ ਪਹੁੰਚਿਆ ਤਾਂ ਉੱਥੇ ਦੀ ਰਮਣੀਕਤਾ ਦਾ ਆਨੰਦ ਲੈਣ ਵਾਸਤੇ ਸੁੰਦਰ ਅਲਾਸਕਾ 'ਚ ਮੈਂ ਠਹਿਰਿਆ ਕੁਝ ਦੇਰ। ਫਿਰ ਕਹਿੰਦੇ ਯੋਗ ਸਿੱਖਿਆ ਗ੍ਰਹਿਣ ਕਰਨ ਵਾਲੇ ਫਰਾਖ ਦਿਲ ਵਿਦਿਆਰਥੀਆਂ ਦੀ ਸਹਾਇਤਾ ਨਾਲ 1925 ਦੇ ਅੰਤ ਤੱਕ ਮੈਂ ਕੈਲੀਫੋਰਨੀਆ ਦੇ ਲਾਸ ਐਂਜਲਸ ਸ਼ਹਿਰ 'ਚ ਮਾਊਂਟ ਵਾਸ਼ਿੰਗਟਨ ਸਟੇਟ ਵਿਖੇ ਅਮਰੀਕੀ ਮੁੱਖ ਦਫ਼ਤਰ ਦੀ ਸਥਾਪਨਾ ਜਿਹੜੀ ਹੈ ਉਹ ਕਰ ਦਿੱਤੀ। ਕਹਿੰਦੇ ਇਹ ਭਵਨ ਹੁਣ ਉਹੀ ਹੈ ਸਾਥੀਓ, ਜਿਹੜਾ ਉਹਨਾਂ ਨੇ ਅਨੇਕ ਵਰ੍ਹੇ ਪਹਿਲਾਂ ਕਹਿੰਦੇ ਮੈਂ ਕਸ਼ਮੀਰ ਯਾਤਰਾ ਦੇ ਸਮੇਂ ਦੇਖਿਆ ਸੀ, ਜਿਹੜਾ ਕਿ ਆਪਾਂ ਪਿਛਲੇ ਅਧਿਆਇਆਂ ਦੇ ਦੌਰਾਨ ਜਿਹੜੇ ਕਿ ਤੁਸੀਂ ਸੁਣੇ ਹੀ ਹੋਣਗੇ, ਉਹਦੇ ਵਿੱਚ ਆਪਾਂ ਜਾਣ ਚੁੱਕੇ ਹਾਂ ਇਹ ਸਾਰੀ ਸਟੋਰੀ। ਇਹ ਕਹਿੰਦੇ ਜਿਹੜਾ ਮੈਨੂੰ ਉਸ ਟਾਈਮ ਦਿਖਿਆ ਸੀ ਨਾ, ਮੈਨੂੰ ਉਹਨਾਂ ਨੂੰ ਵਿਜ਼ਨ ਦਿਖਿਆ ਸੀ ਉਸ ਟਾਈਮ, ਉਹ ਜਦੋਂ ਸ਼ੰਕਰਾਚਾਰਿਆ ਜੀ ਦਾ ਮੱਠ ਦਾ ਯਾਤਰਾ ਕਰਨ ਲਈ ਜਾ ਰਹੇ, ਇੱਕਦਮ ਉਹਨਾਂ ਨੂੰ ਬਿਲਡਿੰਗਸ ਦਿਖੀਆਂ ਸੀਗੀਆਂ। ਹੁਣ ਇਸੇ ਉਹਦਾ ਜ਼ਿਕਰ ਇੱਥੇ ਕਰ ਰਹੇ ਨੇ ਵੀ ਉਹੀ ਬਿਲਡਿੰਗ ਮੈਨੂੰ ਦਿਖੀ ਸੀ ਜਿਹੜੀ ਉਸ ਟਾਈਮ ਦਿਖੀ ਸੀ, ਇਹ ਇਹੀ ਸੀਗੀ ਜਿਹਦਾ ਕਿ ਇੱਥੇ ਉਹਨਾਂ ਨੇ ਸਥਾਪਨਾ ਕੀਤੀ ਸੀ। ਫਿਰ ਅੱਗੇ ਉਹ ਕਹਿੰਦੇ ਨੇ ਮੈਂ ਛੇਤੀ ਹੀ ਅਮਰੀਕਾ ਦੀਆਂ ਗਤੀਵਿਧੀਆਂ ਦੀਆਂ ਫੋਟੋਆਂ ਸ਼੍ਰੀ ਯੁਕਤੇਸ਼ਵਰ ਜੀ ਨੂੰ ਮੈਂ ਭੇਜਤੀਆਂ। ਕਹਿੰਦੇ ਉਹਨਾਂ ਨੇ ਫਿਰ ਬੰਗਲਾ ਭਾਸ਼ਾ 'ਚ ਉੱਤਰ ਦਿੱਤਾ, ਜਿਹਦਾ ਅਨੁਵਾਦ ਕਹਿੰਦੇ ਮੈਂ ਇੱਥੇ ਦੇ ਰਿਹਾ। ਵੀ ਯੁਕਤੇਸ਼ਵਰ ਗਿਰੀ ਜੀ ਨੇ ਜਿਹੜੀ ਲੈਟਰ ਉਹਨਾਂ ਨੂੰ ਲਿਖੀ, ਕਹਿੰਦੇ ਮੇਰੇ ਦਿਲ ਦੇ ਰਾਜ ਦੁਲਾਰੇ ਯੋਗਾਨੰਦ, ਤੇਰੇ ਸਕੂਲ ਤੇ ਤੇਰੇ ਵਿਦਿਆਰਥੀਆਂ ਦੀਆਂ ਫੋਟੋਆਂ ਦੇਖ ਕੇ ਮੇਰੀ ਜ਼ਿੰਦਗੀ ਨੂੰ ਕਿੰਨਾ ਆਨੰਦ ਮਿਲਿਆ ਹੈ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਵੱਖੋ ਵੱਖਰੇ ਸ਼ਹਿਰਾਂ ਦੇ ਤੇਰੇ ਯੋਗ ਦੇ ਵਿਦਿਆਰਥੀਆਂ ਨੂੰ ਦੇਖ ਕੇ ਮੈਂ ਖੁਸ਼ੀ ਨਾਲ ਖੀਵਾ ਹੁੰਦਾ ਜਾ ਰਿਹਾ।
ਪ੍ਰਤਿਗਿਆ ਭਜਨ, ਰੋਗ ਨਿਵਾਰਕ ਸਪੰਦਨ ਤੇ ਦੇਵੀ ਰੋਗ ਮੁਕਤੀ ਦੀਆਂ ਪ੍ਰਾਰਥਨਾਵਾਂ ਬਾਰੇ ਸੁਣ ਕੇ ਮੈਂ ਤੈਨੂੰ ਤਹਿ ਦਿਲੋਂ ਧੰਨਵਾਦ ਦਿੱਤੇ ਬਗੈਰ ਰਹਿ ਨਹੀਂ ਸਕਦਾ। ਮਾਊਂਟ ਵਾਸ਼ਿੰਗਟਨ ਅਸਟੇਟਸ ਦਾ ਮੁੱਖ ਦਰਵਾਜ਼ਾ, ਵਲੇਵੇਂ ਖਾਂਦੇ ਉੱਪਰ ਨੂੰ ਜਾਂਦੇ ਪਹਾੜੀ ਰਸਤੇ ਤੇ ਪਹਾੜ ਦੇ ਥੱਲੇ ਫੈਲੇ ਹੋਏ ਸੁੰਦਰ ਨਜ਼ਾਰਿਆਂ ਨੂੰ ਦੇਖ ਕੇ ਇਹ ਸਭ ਕੁਝ ਅੱਖੀਂ ਦੇਖਣ ਦੀ ਖੁਆਹਿਸ਼ ਪੈਦਾ ਹੁੰਦੀ ਆ। ਇੱਥੇ ਸਭ ਕੁਝ ਠੀਕ ਠਾਕ ਚੱਲ ਰਿਹਾ ਹੈ। ਪਰਮਾਤਮਾ ਦੀ ਕਿਰਪਾ ਨਾਲ ਤੂੰ ਹਮੇਸ਼ਾ ਆਨੰਦ ਪ੍ਰਸੰਨ ਰਹੀਂ। ਨੀਚੇ ਉਹਨਾਂ ਨੇ ਆਪਣੇ ਹਸਤਾਖਰ ਕੀਤੇ, ਸ਼੍ਰੀ ਯੁਕਤੇਸ਼ਵਰ ਗਿਰੀ। ਇਹ ਲੈਟਰ ਉਹਨਾਂ ਨੇ 11 august 1926 ਨੂੰ ਭੇਜਿਆ ਸੀਗਾ। ਅੱਗੇ ਫਿਰ ਯੋਗਾਨੰਦ ਜੀ ਦੱਸਦੇ ਨੇ, ਕਹਿੰਦੇ ਵਰ੍ਹਿਆਂ ਦੇ ਵਰ੍ਹੇ ਬੀਤਦੇ ਗਏ। ਆਪਣੇ ਨਵੇਂ ਦੇਸ਼ ਦੇ ਹਰ ਇੱਕ ਹਿੱਸੇ 'ਚ ਤੇ ਸੈਂਕੜੇ ਕਲੱਬਾਂ, ਕਾਲਜਾਂ, ਗਿਰਜਾ ਘਰਾਂ ਤੇ ਹਰ ਪ੍ਰਕਾਰ ਦੀਆਂ ਟੋਲੀਆਂ ਦੇ ਸਾਹਮਣੇ ਮੈਂ ਭਾਸ਼ਣ ਦਿੱਤੇ। ਕਹਿੰਦੇ 1920 ਤੋਂ ਲੈ ਕੇ 30 ਦੇ ਦਹਾਕੇ ਦੌਰਾਨ ਲੱਖਾਂ ਅਮਰੀਕਨ ਲੋਕਾਂ ਨੇ ਮੇਰੀਆਂ ਯੋਗ ਦੀਆਂ ਕਲਾਸਾਂ 'ਚ ਸਿੱਖਿਆ ਪ੍ਰਾਪਤ ਕੀਤੀ। ਉਹਨਾਂ ਸਾਰਿਆਂ ਨੂੰ ਮੈਂ ਪ੍ਰਾਰਥਨਾਵਾਂ ਤੇ ਆਤਮਾ ਦੇ ਵਿਚਾਰਾਂ ਦੀ ਇੱਕ ਨਵੀਂ ਪੁਸਤਕ ਵਿਸਪਰਸ ਫਰੋਮ ਇੰਟਰਨਿਟੀ ਭੇਟ ਕੀਤੀ, ਜਿਸ ਦਾ ਮੁੱਖ ਬੰਦ ਪ੍ਰਸਿੱਧ ਗਾਇਕਾ ਸ਼੍ਰੀਮਤੀ ਐਮਿਲਿਟਾ ਗੈਲੀਕੁਰਚੀ ਨੇ ਲਿਖਿਆ ਸੀਗਾ। ਕਦੇ-ਕਦੇ, ਉਹ ਕਹਿੰਦੇ, ਆਮ ਤੌਰ ਤੇ ਮਹੀਨੇ ਦੀ ਪਹਿਲੀ ਤਰੀਕ ਨੂੰ ਜਦੋਂ ਕਹਿੰਦੇ ਸੈਲਫ ਰੀਅਲਾਈਜੇਸ਼ਨ ਫੈਲੋਸ਼ਿਪ ਦੇ ਮੁੱਖ ਦਫ਼ਤਰ, ਜਿਹੜਾ ਕਿ ਮਾਊਂਟ ਵਾਸ਼ਿੰਗਟਨ ਸੈਂਟਰ ਨੂੰ ਚਲਾਉਣ ਦੇ ਵਾਸਤੇ ਕਹਿੰਦੇ ਕੀਤੇ ਗਏ ਖਰਚਿਆਂ ਤੇ ਬਿੱਲਾਂ ਦੀ ਕਹਿੰਦੇ ਭਰਮਾਰ ਲੱਗ ਜਾਂਦੀ ਸੀਗੀ, ਸਾਰੇ ਬਿੱਲ ਆ ਜਾਂਦੇ ਸੀਗੇ। ਕਹਿੰਦੇ ਉਦੋਂ ਮੈਨੂੰ ਭਾਰਤ ਦੀ ਸਾਦਗੀ ਯੁਕਤ ਸ਼ਾਂਤ ਜ਼ਿੰਦਗੀ ਦੀ ਬਹੁਤ ਯਾਦ ਆਉਂਦੀ ਸੀਗੀ। ਪਰ ਜਦੋਂ ਕਹਿੰਦੇ ਮੈਂ ਹਰ ਰੋਜ਼ ਪੂਰਬ ਤੇ ਪੱਛਮ 'ਚ ਸਾਂਝ ਤੇ ਸਦਭਾਵਨਾ ਦੀ ਉੱਠੀ ਲਹਿਰ ਨੂੰ ਮਜ਼ਬੂਤ ਹੋਈ ਮਹਿਸੂਸ ਕਰਦਾ ਸੀ, ਤਾਂ ਮੇਰੀ ਆਤਮਾ ਆਨੰਦਿਤ ਹੋ ਜਾਂਦੀ ਸੀ। ਅੱਗੇ ਉਹ ਦੱਸਦੇ ਨੇ, ਕਹਿੰਦੇ ਜਾਰਜ ਵਾਸ਼ਿੰਗਟਨ, ਆਪਣੇ ਦੇਸ਼ ਦੇ ਰਾਸ਼ਟਰਪਿਤਾ, ਜਿਨ੍ਹਾਂ ਨੂੰ ਅਨੇਕ ਮੌਕਿਆਂ ਤੇ ਮਹਿਸੂਸ ਹੋਇਆ ਕਿ ਪਰਮਾਤਮਾ ਉਹਨਾਂ ਦਾ ਮਾਰਗਦਰਸ਼ਨ ਕਰਦੇ ਨੇ, ਉਹਨਾਂ ਨੇ ਆਪਣੇ ਵਿਦਾਈ ਭਾਸ਼ਣ 'ਚ ਅਮਰੀਕਾ ਨੂੰ ਅਧਿਆਤਮਿਕ ਪ੍ਰੇਰਣਾ ਦੇਣ ਵਾਲੇ ਇਹ ਸ਼ਬਦ ਕਹੇ ਵੀ ਇੱਕ ਆਜ਼ਾਦ, ਸੁਸਿੱਖਿਅਤ ਤੇ ਨੇੜੇ ਭਵਿੱਖ 'ਚ ਬਣਨ ਜਾ ਰਹੀ ਮਹਾਨ ਕੌਮ ਦੇ ਲੋਕਾਂ ਨੂੰ ਇਹ ਅਨੁਰੂਪ ਹੀ ਹੋਵੇਗਾ ਕਿ ਉਹ ਸਮੁੱਚੀ ਮਨੁੱਖਤਾ ਦੇ ਸਾਹਮਣੇ ਉੱਚੇ ਸੁੱਚੇ ਨਿਆਂ ਤੇ ਪਰਉਪਕਾਰੀ ਸਿਧਾਂਤਾਂ ਦੀ ਧਾਰਨਾ ਨੂੰ ਅਪਣਾਉਣ ਵਾਲੇ ਇਨਸਾਨਾਂ ਦੇ ਰੂਪ 'ਚ ਇੱਕ ਨਵੀਂ ਤੇ ਉਦਾਰਚਿਤ ਉਦਾਹਰਣ ਪੇਸ਼ ਕਰਨ। ਇਸ 'ਚ ਕਹਿੰਦੇ ਕੌਣ ਸ਼ੱਕ ਕਰ ਸਕਦਾ ਹੈ ਵੀ ਇੱਕ ਇਹੋ ਜਿਹੀ ਵਿਚਾਰਧਾਰਾ ਨੂੰ ਅਪਣਾਉਣ ਦੇ ਫਲਸਰੂਪ ਜੋ ਲਾਭ ਹੋਊਗਾ, ਉਸ ਨੁਕਸਾਨ ਤੋਂ ਕਿਤੇ ਜ਼ਿਆਦਾ ਹੋਊਗਾ। ਕਹਿੰਦੇ ਕੀ ਕਦੇ ਇਸ ਤਰ੍ਹਾਂ ਹੋ ਸਕਦਾ ਹੈ ਕਿ ਪਰਮਾਤਮਾ ਕਿਸੇ ਕੌਮ ਦੇ ਉੱਤਮ ਗੁਣਾਂ ਨੂੰ ਸਦੀਵੀ ਸੁੱਖ ਸ਼ਾਂਤੀ ਨਾਲ ਨਾ ਨਿਵਾਜ਼ੇ? ਤਾਂ ਇਸ ਤਰ੍ਹਾਂ ਸਾਥੀਓ, ਇਸ ਅਧਿਆਇ ਦਾ ਇੱਥੇ ਅੰਤ ਹੁੰਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊ।
ਤੇ ਜੇ ਤੁਹਾਨੂੰ ਮੇਰਾ ਸਵਾਧਿਆਇ ਪਸੰਦ ਆ ਰਿਹਾ ਹੈ, ਤਾਂ ਕਿਰਪਾ ਕਰਕੇ ਇਹਨੂੰ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਤੇ ਨੀਚੇ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ। ਜੇ ਕੋਈ ਵੀ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ, ਪਲੀਜ਼ ਉਹ ਵੀ ਜ਼ਰੂਰ ਦੱਸਿਓ, ਤਾਂ ਕਿ ਮੈਂ ਉਸ ਨੂੰ ਦੂਰ ਕਰਕੇ ਆਪਣੇ ਆਪ ਨੂੰ ਹੋਰ ਜ਼ਿਆਦਾ ਚੰਗੇ ਤਰੀਕੇ ਨਾਲ ਪੇਸ਼ ਕਰ ਸਕਾਂ, ਆਪਣੇ ਆਪ 'ਚ ਸੁਧਾਰ ਕਰ ਸਕਾਂ। ਤੁਸੀਂ ਸਾਰੇ ਮੈਨੂੰ ਇੰਨੇ ਪਿਆਰ ਨਾਲ, ਸੁੱਖ ਸ਼ਾਂਤੀ ਨਾਲ ਸੁਣਦੇ ਹੋ, ਤੁਹਾਡਾ ਸਭ ਦਾ ਉਹਦੇ ਲਈ ਇੱਕ ਵਾਰ ਫੇਰ ਤੋਂ ਬਹੁਤ ਬਹੁਤ ਧੰਨਵਾਦ। ਜਲਦੀ ਹੀ ਆਪਾਂ ਫੇਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ।